ਬਹੁਤ ਵੱਡਾ ਮੀਂਹ ਆ ਦੋਸਤੋ, ਤੇ ਕੁਦਰਤ ਦਿਆਲ ਹੋਈ ਅੱਜ ਸਾਰੇ ਪੰਜਾਬ ਦੇ ਉੱਤੇ। ਤੇ ਜਿਹੜੀ ਬਾਕੀ ਤੁਸੀਂ ਕੁਦਰਤ ਦੇ ਨਾਲ ਖਿਲਵਾੜ ਨਾ ਕਰੋ, ਕਿਉਂਕਿ ਰੁੱਖ ਜਿਹੜੇ ਆ ਵੱਧ ਤੋਂ ਵੱਧ ਰੁੱਖ ਲਾਵੋ। ਹਰ ਇੱਕ ਦੇ ਖੇਤ ਦੇ ਵਿੱਚ ਦੋਸਤੋ ਦਸ ਤੋਂ ਪੰਦਰਾਂ, ਵੀਹ, ਪੰਦਰਾਂ, ਦਸ, ਪੰਦਰਾਂ ਰੁੱਖ ਜਿਹੜੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਜਦੋਂ ਕੁਦਰਤ ਦਿਆਲ ਹੁੰਦੀ ਆ ਤੇ ਬਹੁਤ ਕੁਛ ਦੇ ਵੀ ਜਾਂਦੀ ਹੈ ਤੇ ਬਹੁਤ ਕੁਛ ਲੈ ਵੀ ਜਾਂਦੀ ਆ। ਤੇ ਅੱਧਾ ਘੰਟਾ ਤੋਂ ਤਕਰੀਬਨ ਬਾਹਰ ਹੋ ਗਿਆ, ਅੱਧੇ ਘੰਟੇ ਤੋਂ ਬਾਹਰ ਹੋ ਗਿਆ ਜਿਹੜਾ ਮੀਂਹ ਪੈਂਦੇ ਨੂੰ। ਬਹੁਤ ਵਧੀਆ ਜਿਹੜਾ ਹਜੇ ਝੋਨਿਆਂ ਦਾ ਸੀਜ਼ਨ ਸਟਾਰਟ ਹੋਣਾ, ਬਾਕੀ ਕੁਦਰਤ ਨੇ ਰੰਗ ਵਿਖਾਉਣੇ ਸ਼ੁਰੂ ਵੀ ਕਰਤੇ ਆ। ਬਹੁਤ ਵਧੀਆ ਜਿਹੜਾ ਚੰਗਾ ਦੋਸਤੋ ਅੱਜ ਵੱਡਾ ਮੀਂਹ ਜਿਹੜਾ ਪਿਆ ਹੈਗਾ। ਮਖੂ ਏਰੀਆ ਆਪਣਾ, ਜਿਵੇਂ ਜੀਰਾ ਤਹਿਸੀਲ ਆ ਮਖੂ, ਬਿਲਕੁਲ ਸ਼ਹਿਰ ਦੇ ਲਾਗੇ ਤਾਗੇ ਮੀਂਹ ਬਹੁਤ ਵੱਡਾ, ਤੇ ਆਸੇ-ਪਾਸੇ ਵੀ ਬਹੁਤ ਉਮੀਦ ਕਰਦੇ ਹਾਂ ਕਿ ਕਾਫੀ ਜ਼ਿਆਦਾ ਜਿਹੜਾ ਮੀਂਹ ਬਹੁਤ ਵੱਡਾ, ਕਿਉਂਕਿ ਬਹੁਤ ਦੂਰ ਤੱਕ ਮੀਂਹ ਹੋਵੇਗਾ ਇਹ। ਤੇ ਬਹੁਤ ਵਧੀਆ ਦੋਸਤੋ, ਠੰਡਾ ਕਰਤਾ ਮੌਸਮ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਬਿਲਕੁਲ ਠੰਡਾ ਮੌਸਮ ਹੋ ਗਿਆ। ਆਹ ਵੇਖੋ ਦੋਸਤੋ, ਤੁਹਾਨੂੰ ਵਿਖਾਉਣੇ ਆਪਾਂ, ਆਹ ਲਓ, ਬਹੁਤ ਵੱਡਾ ਮੀਂਹ ਆਪਾਂ ਕਵਾਂਗੇ ਅੱਜ ਪਿਆ ਹੈ। ਤੇ ਮੈਂ ਤੇ ਭਾ ਸੱਤਾ ਘਰ ਹੀ ਅੱਜ, ਤੇ ਮੈਂ ਨਜ਼ਾਰਾ ਆ ਗਿਆ ਪੂਰਾ ਮੀਂਹ ਵੇਖ ਕੇ। ਆ ਵੇਖੋ ਜੀ। ਹੈਲੋ ਹੈਲੋ ਕਰੂਜ਼, ਓਹ ਅੱਜ ਕਰੂਜ਼ ਦੀ ਗਰਮੀ ਨਿਕਲੀ ਪਈ ਆ। Very good, very good Cruise, ਕਿਵੇਂ ਆ? ਹੈਂ, ਹੁਣ ਭੌਂਕੇਗਾ ਸਾਨੂੰ?